ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਕਰਾਂਗੇ ਸੱਤ ਤੋਂ ਲੈ ਕੇ ਪੰਦਰਾਂ ਫ਼ਰਵਰੀ ਤੱਕ ਦੇ ਮੌਸਮ ਦੀ, ਯਾਨੀ ਕਿ ਅਗਲੇ ਜਿਹੜੇ ਅੱਠ ਨੌਂ ਦਿਨ ਨੇ ਤੇ ਉਹ ਮੌਸਮ ਪੰਜਾਬ ਦਾ ਤੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹੇਗਾ, ਮੀਂਹ ਵਾਲੇ ਆਸਾਰ ਕਿੰਨੇ ਕਿੰਨੇ, ਇਹ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ। ਸੋ ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਛੇ ਫਰਵਰੀ ਦਾ ਦਿਨ ਲਗਭਗ ਲੰਘ ਚੁੱਕਿਆ ਤੇ ਆਥਣ ਦੇ ਇਸ ਵੇਲੇ ਸਵਾ ਸੱਤ, ਸਾਢੇ ਸੱਤ ਦਾ ਟਾਈਮ ਹੋਣ ਜਾ ਰਿਹਾ। ਪੰਜਾਬ ਦੀ ਗੱਲ ਕਰੀਏ ਜੀ, ਇਸ ਵੇਲੇ ਲਗਭਗ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਬਣਿਆ ਹੋਇਆ। ਜਿਵੇਂ ਕਿ ਅਸੀਂ ਤੁਹਾਨੂੰ ਸਵੇਰ ਦੀ ਵੀਡੀਓ ਦੇ ਵਿੱਚ ਅਪਡੇਟ ਦਿੱਤੀ ਸੀ ਕਿ ਮੌਸਮ ਨਿੱਘ ਭਰਿਆ ਰਹੇਗਾ ਤੇ ਬਹੁਤੇ ਖੇਤਰਾਂ ਦੇ ਵਿੱਚ ਧੁੱਪ ਲੱਗਣ ਦੇ ਆਸਾਰ ਰਹਿਣਗੇ। ਸੋ ਉਸੇ ਤਰ੍ਹਾਂ ਅੱਜ ਧੁੱਪ ਬਹੁਤੇ ਖੇਤਰਾਂ ਦੇ ਵਿੱਚ ਲੱਗੀ ਹੈ। ਕੋਹਰਾ ਪੈਣ ਦੇ ਆਸਾਰ ਕੁਝ ਖੇਤਰਾਂ ਦੇ ਵਿੱਚ ਕੱਲ੍ਹ ਲੱਗ ਰਹੇ ਨੇ, ਹਾਲਾਂਕਿ ਬਹੁਤੇ ਖੇਤਰਾਂ ਦੇ ਵਿੱਚ ਕੋਹਰਾ ਨਹੀਂ ਪਵੇਗਾ। ਕੁਝ ਟਾਵੇਂ ਟਾਵੇਂ ਖੇਤਰਾਂ ਦੇ ਵਿੱਚ ਕੱਲ੍ਹ ਸਵੇਰ ਵੇਲੇ ਕੋਹਰਾ ਪੈਣ ਦੇ ਜਿਹੜੇ ਆਸਾਰ ਬਣਦੇ ਜਾਪ ਰਹੇ ਨੇ। ਦੂਜੇ ਪਾਸੇ ਜੀ ਇੱਕ ਹਲਕਾ ਜਿਹਾ ਸਿਸਟਮ ਆ ਰਿਹਾ, ਇੱਕ ਸਿਸਟਮ ਨਹੀਂ ਕਹਿ ਸਕਦੇ, ਹਲਕੀ ਬੱਦਲਵਾਈ ਜਿਹੜੀ ਆ ਪੰਜਾਬ ਦੇ ਉੱਪਰੋਂ ਦੀ, ਹਰਿਆਣਾ, ਰਾਜਸਥਾਨ ਦੇ ਉੱਪਰ ਦੀ ਅਗਲੇ ਚੌਵੀ ਅਠਤਾਲੀ ਘੰਟਿਆਂ ਦੇ ਦੌਰਾਨ ਗੁਜ਼ਰੇਗੀ। ਜਿਵੇਂ ਕਿ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ, ਰਾਜਸਥਾਨ ਦੇ ਉੱਪਰ ਦੀ ਹਲਕੇ ਟੁੱਟਵੇਂ ਜਿਹੇ ਬੱਦਲ ਇਸ ਵੇਲੇ ਗੁਜ਼ਰ ਰਹੇ ਨੇ ਅਤੇ ਪੰਜਾਬ ਦੇ ਉੱਪਰ ਦੀ ਵੀ ਅਗਲੇ ਚੌਵੀ ਅਠਤਾਲੀ ਘੰਟਿਆਂ ਤੱਕ ਇਹ ਸਿਸਟਮ ਜਿਹੜਾ ਅੱਗੇ ਹੈ, ਜਿਹੜਾ ਇਸ ਡਾਇਰੈਕਸ਼ਨ ਦੇ ਵੱਲ ਅੱਗੇ ਕੂਚ ਕਰੇਗਾ। ਇਸ ਵੇਲੇ ਪਾਕਿਸਤਾਨ ਦੇ ਵਿੱਚ ਇਹ ਬੱਦਲਵਾਈ ਜਿਹੜੀ ਹੈ ਐਂਟਰ ਕਰ ਰਹੀ ਹੈ। ਸੋ ਮੌਸਮ ਅਗਲੇ ਆਉਣ ਵਾਲੇ ਦਿਨਾਂ ਤੱਕ ਲਗਭਗ ਠੀਕ ਠਾਕ ਬਣਿਆ ਰਹਿਣਾ ਜੀ। ਧੁੱਪ ਕੱਲ੍ਹ ਵੀ ਲੱਗੇਗੀ ਬਹੁਤੇ ਖੇਤਰਾਂ ਦੇ ਵਿੱਚ। ਜਿਹੜਾ ਇੱਕ ਸਿਸਟਮ ਹਲਕੇ ਲੈਵਲ ਦਾ ਜਿਹੜਾ ਪ੍ਰਭਾਵਿਤ ਕਰ ਸਕਦਾ ਉੱਤਰ ਭਾਰਤ ਦੇ ਖੇਤਰਾਂ ਨੂੰ, ਉਹ ਬਾਰਾਂ ਤੋਂ ਲੈ ਕੇ ਪੰਦਰਾਂ ਦੇ ਵਿਚਕਾਰ ਲੱਗਦਾ ਜਾਪ ਰਿਹਾ। ਉਹ ਤੇਰਾਂ ਚੌਦਾਂ ਨੂੰ ਲੱਗ ਸਕਦਾ, ਚੌਦਾਂ ਪੰਦਰਾਂ ਨੂੰ ਜਾਂ ਫਿਰ ਬਾਰਾਂ ਤੇਰਾਂ ਨੂੰ, ਅੱਗੇ ਪਿੱਛੇ ਇੱਕ ਦੋ ਦਿਨ ਹੋ ਸਕਦੇ ਨੇ। ਹਲਕੇ ਲੈਵਲ ਦਾ ਫਿਲਹਾਲ ਉਹ ਪੱਛਮੀ ਸਿਸਟਮ ਹੈ, ਬਹੁਤੇ ਮੀਂਹ ਦੇ ਆਸਾਰ ਉਸ ਤੋਂ ਹੈ ਨਹੀਂ ਅਤੇ ਕਿਤੇ ਕਿਤੇ ਟਾਵੇਂ ਟਾਵੇਂ ਰੂਪ ਦੇ ਵਿੱਚ ਕਿਤੇ ਕਿਤੇ ਹਲਕੀ ਕਿਣਮਿਣ ਛਰਾਟੇ ਲੱਗ ਜਾਣ, ਉਹ ਕੁਦਰਤ ਦੇ ਹੱਥ ਵਸ ਹੈ। ਬਾਕੀ ਆਉਂਦੇ ਦਿਨਾਂ ਤੱਕ ਹੋਰ ਸਟੀਕ ਅਨੁਮਾਨ, ਹੋਰ ਸਟੀਕ ਅਪਡੇਟ ਤੁਹਾਨੂੰ ਉਸ ਸਿਸਟਮ ਬਾਰੇ ਦਿਆਂਗੇ। ਫਿਲਹਾਲ ਅਗਲੇ ਜੇਕਰ ਚਾਰ ਪੰਜ ਦਿਨਾਂ ਦੀ ਗੱਲ ਕਰੀਏ, ਦਸ, ਗਿਆਰਾਂ, ਬਾਰਾਂ ਫਰਵਰੀ ਤੱਕ ਮੌਸਮ ਬਿਲਕੁਲ ਸਾਫ਼ ਹੈ ਅਤੇ ਕਿਤੇ ਵੀ ਕੋਈ ਵੱਡੇ ਪੱਧਰ ਦੇ ਮੀਂਹ ਦੇ ਅਲਰਟ ਨਹੀਂ ਹੈ। ਅਤੇ ਤਾਪਮਾਨ ਵਾਲੇ ਪੱਖ ਤੋਂ ਵੀ ਦਿਨਾਂ ਦੇ ਟੈਂਪਰੇਚਰ ਥੋੜ੍ਹੇ ਜਿਹੇ ਹੁਣ ਇੱਕ ਦੋ ਡਿਗਰੀ ਤਾਂਹ ਨੂੰ ਜਾਣਗੇ, ਕਿਉਂਕਿ ਧੁੱਪਾਂ ਲੱਗ ਰਹੀਆਂ ਨੇ, ਜਿਹਦੇ ਨਾਲ ਟੈਂਪਰੇਚਰ ਜਿਹੜੇ ਹੇਠਾਂ ਆਏ ਸੀ ਉਹ ਹੁਣ ਫਿਰ ਤੋਂ ਇੱਕ ਵਾਰ ਇੱਕ ਦੋ ਡਿਗਰੀ ਜਿਹੜੀ ਵਾਧਾ ਜਿਹੜਾ ਜਾਂ ਟੈਂਪਰੇਚਰ ਦੇ ਵਿੱਚ ਦਰਜ ਹੋਵੇਗਾ। ਵੀਹ ਤੋਂ ਲੈ ਕੇ ਪੱਚੀ ਦੇ ਵਿਚਕਾਰ ਦਿਨਾਂ ਦੇ ਦਰਜ ਹੋਣਗੇ ਟੈਂਪਰੇਚਰ ਅਤੇ ਰਾਤਾਂ ਉਸੇ ਤਰ੍ਹਾਂ ਠੰਡੀਆਂ ਬਰਕਰਾਰ ਨੇ। ਹਾਲਾਂਕਿ ਇੱਕ ਦੋ ਡਿਗਰੀ ਜਿਹੜਾ ਟੈਂਪਰੇਚਰ ਜਿਹੜਾ ਰਾਤਾਂ ਨੂੰ ਵੀ ਹੁਣ ਚੜ੍ਹੇਗਾ ਹੌਲੀ ਹੌਲੀ ਅਤੇ ਆਥਣ ਸਵੇਰੇ ਠੰਡਕ ਉਸੇ ਤਰ੍ਹਾਂ ਬਰਕਰਾਰ ਹੈ। ਕੋਹਰਾ ਕੱਲ੍ਹ ਅਤੇ ਪਰਸੋਂ ਕੁਛ ਖੇਤਰਾਂ ਦੇ ਵਿੱਚ ਦਰਜ ਹੋ ਸਕਦਾ ਜੀ। ਸੋ ਇੱਕ ਨਜ਼ਰ ਤਾਜ਼ਾ ਰਿਪੋਰਟ 'ਤੇ ਲਾ ਲੈਂਦੇ ਹਾਂ ਜੋ ਮੌਸਮ ਵਿਭਾਗ ਨੇ ਜਾਰੀ ਕੀਤੀ ਆ। ਪੰਜਾਬ, ਹਰਿਆਣਾ, ਰਾਜਸਥਾਨ ਔਰ ਚੰਡੀਗੜ੍ਹ ਅਤੇ ਦਿੱਲੀ, ਇਹਨਾਂ ਖੇਤਰਾਂ ਦੇ ਵਿੱਚ, ਇਹਨਾਂ ਸੂਬਿਆਂ ਦੇ ਵਿੱਚ ਮੌਸਮ ਲਗਭਗ ਸਾਫ਼ ਹੈ। ਕੋਈ ਕਿਸੇ ਤਰ੍ਹਾਂ ਦੀ ਵਾਰਨਿੰਗ, ਕੋਈ ਕਿਸੇ ਤਰ੍ਹਾਂ ਦੇ ਅਲਰਟ ਨਹੀਂ ਅਤੇ ਲਗਭਗ ਮੌਸਮ ਮੌਸਮ ਵਿਭਾਗ ਵੱਲੋਂ ਇਹ ਦਰਸਾਇਆ ਗਿਆ ਕਿ ਠੀਕ ਠਾਕ ਬਣੇ ਰਹਿਣ ਦਾ ਅਨੁਮਾਨ ਹੈ ਆਉਣ ਵਾਲੇ ਜਿਹੜੇ ਪੰਜ ਛੇ ਦਿਨ ਨੇ। ਸੋ ਜਿਹੜਾ ਸਿਸਟਮ ਲੱਗਣਾ ਜੀ, ਉਹਦੀ ਅਪਡੇਟ ਤੁਹਾਨੂੰ ਆਉਂਦੇ ਦਿਨਾਂ ਤੱਕ ਅਸੀਂ ਰੈਗੂਲਰ ਤੌਰ 'ਤੇ ਦਿੰਦੇ ਰਹਾਂਗੇ। ਇਜਾਜ਼ਤ ਦਿਓ, ਧੰਨਵਾਦ।